ਅਸੀਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਲਈ ਗਏ ਸੀ। ਜਗਨਬੀਰ ਸਿੰਘ ਜਿਵੇਂ ਜੋਤੀ ਸਰੂਪ ਗੁਰਦੁਆਰੇ ਮੱਥਾ ਟੇਕਿਆ ਔਰ ਉੱਠਿਆ ਹੈਗਾ, ਇਹਦੀ ਅੱਖਾਂ ਦੀ ਰੋਸ਼ਨੀ ਚਲੇ ਗਈ। ਬੜੀ ਹੈਰਾਨੀ ਵਾਲੀ ਗੱਲ ਸੀ ਕਿ ਐਸਾ ਕੀ ਹੋ ਗਿਆ ਕਿ ਅੱਖਾਂ ਦੀ ਰੋਸ਼ਨੀ ਚਲੇ ਗਈ। ਅਸੀਂ ਇਹਨੂੰ ਲੁਧਿਆਣੇ ਵਾਪਸ ਲੈ ਕੇ ਆਏ ਕਿਉਂਕਿ ਅਸੀਂ ਲੁਧਿਆਣੇ ਨੂੰ ਬਿਲੋਂਗ ਕਰਦੇ ਹਾਂ। ਇੱਥੇ ਵੱਡੇ ਹਸਪੀਟਲਸ 'ਚ ਇਹਦਾ ਚੈੱਕਅਪ ਕਰਾਇਆ, ਐਮ ਆਰ ਆਈ ਕਰਾਈ ਤੇ ਪਤਾ ਲੱਗਿਆ ਕਿ ਇਹਨੂੰ ਨਰਵਸ ਕੰਪਰੈਸ ਹੋਈਆਂ ਨੇ, ਮਗਰ ਰੀਜ਼ਨ ਬਿਹਾਈਂਡ that ਉਹ ਸਾਨੂੰ ਉਹ ਦੱਸ ਨਹੀਂ ਰਹੇ ਸੀ ਉਸ ਵੇਲੇ। ਤੇ ਮੈਮ, ਅਸੀਂ ਫਿਰ ਇਹਨੂੰ ਰਾਤੋਂ ਰਾਤ ਮੁੰਬਈ ਲੈ ਗਏ, ਜਿੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਇਹਨੂੰ ਬ੍ਰੇਨ ਟਿਊਮਰ ਹੈ ਇਹ ਵਾਲੀ ਜਗ੍ਹਾ 'ਚ।
ਹੂੰ। ਓਕੇ ਓਕੇ
ਪੰਜ ਰੁਪਏ ਦੇ ਕੋਇਨ ਦੇ ਜਿੰਨਾ ਮੈਮ ਵੱਡਾ ਸੀ।
ਅੱਛਾ।
ਤੇ ਉਸ ਵੇਲੇ ਉਹਦੀ ਉਮਰ ਸਾਢੇ ਤਿੰਨ ਸਾਲ ਸੀ ਤੇ ਇਹਦੇ ਵਾਸਤੇ ਕਾਫੀ ਵੱਡੀ ਚੀਜ਼ ਸੀ ਉਹ।
ਹੂੰ।
ਤੇ ਅ, ਉਹ ਟਿਊਮਰ ਸੀ। ਫਿਰ ਉਹਦਾ ਬਾਇਓਪਸੀ ਹੋਈ, ਪਤਾ ਲੱਗਿਆ ਕਿ ਜੋ ਕੈਂਸਰ ਹੈ ਫੋਰਥ ਸਟੇਜ ਤੱਕ ਇਹ ਪਹੁੰਚ ਚੁੱਕਿਆ ਹੈਗਾ। ਤੇ ਬਸ ਇਹੀ ਸੀ, ਪਰਮਾਤਮਾ ਨੇ ਉੱਥੇ ਤੱਕ ਸਾਨੂੰ ਪਹੁੰਚਾਇਆ ਔਰ ਮੈਂ ਬਲੇਸਿੰਗ ਸਮਝਦੀ ਆ ਕਿ ਅਸੀਂ ਜੋਤੀ ਸਰੂਪ ਗੁਰਦੁਆਰੇ ਮੱਥਾ ਟੇਕਿਆ ਔਰ ਸਾਨੂੰ ਸਡਨ ਜੋ ਲਾਈਟ ਆਫ ਹੋਈ, ਉਸ ਤੋਂ ਪਤਾ ਲੱਗਿਆ ਕਿ ਬੱਚਾ ਕਿਹੜੀ ਸਟੇਜ ਤੱਕ ਇਹ ਪਹੁੰਚ ਚੁੱਕਿਆ, ਨਹੀਂ ਤੇ ਸਾਡੀ ਬਿਮਾਰੀ ਹੋ ਸਕਦਾ ਉਸ ਤੋਂ ਵੱਧ ਕੇ ਹੋਰ ਅੱਗੇ ਜਾ ਸਕਦੀ ਸੀ। ਅਸੀਂ ਉਸ ਚੀਜ਼ ਨੂੰ ਵੀ ਬਹੁਤ ਵੱਡੀ ਬਲੇਸਿੰਗ ਮੰਨਦੇ।